ਆ ਵਲਟੋਹੇ ਨੂੰ ਬਹਿਣਾ ਚ ਵਲਟੋਹਾ ਕਿੱਡਾ ਕੁ ਦੁੱਧ ਧੋਤਾ ਹੋ ਗਿਆ। ਜਿਹੜੀ ਉਹਨੇ ਵੀਡੀਓ ਰਿਲੀਜ਼ ਕਰਦਾ 27 ਮਿੰਟ ਦੀਆਂ, ਕੀ ਉਹਦੇ ਵਿੱਚ ਕਿਹਾ ਉਹਨੇ, ਕੀ ਕਹਿਤਾ, ਕਿਹਾ ਜਾਂ ਕੀ ਕਰਤਾ, ਉਹ ਸ਼ਰਮ ਆਉਣੀ ਚਾਹੀਦਾ ਧਾਮੀ ਨੂੰ। ਧਾਮੀ ਤਾਂ ਆਪ ਜਿਹੜਾ ਹੈਗਾ ਵਧੀਆ ਬੰਦਾ ਹੈ ਹੀ ਨਹੀਂ, ਸਾਰੇ ਇਹ ਘਟੀਆ ਕਿਸਮ ਦੇ ਬੰਦੇ ਨੇ ਸਾਰੇ ਜਿਹੜੇ ਖਾਲਸਤਾਨ ਮੰਗਦੇ ਫਿਰਦੇ ਨੇ। ਉਹ ਖਾਲਸਤਾਨ ਤਾਂ ਬਾਅਦ ਚ ਲੈ ਲਿਓ, ਪਹਿਲਾਂ ਤੁਸੀਂ ਸ਼੍ਰੋਮਣੀ ਕਮੇਟੀ ਤਾਂ ਆਜ਼ਾਦ ਕਰਾ ਲਓ, ਉੱਥੇ ਤਾਂ ਜਥੇਦਾਰ ਆਪਦਾ ਲਾ ਦਿਓ। ਜਦੋਂ ਜਥੇਦਾਰ ਭਾਈ ਜਗਤਾਰ ਸਿੰਘ ਵਰਗਾ ਆ ਗਿਆ ਉੱਥੇ, ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਬਹਿ ਗਿਆ ਨਾ, ਖਾਲਸਾ ਰਾਜ ਉਸ ਜੀ ਉਸੇ ਟਾਈਮ ਹੋ ਜਾਣਾ। ਵਰਸੇ ਵਲਟੋਹੇ ਵਰਗੇ ਜਿਹੜੇ ਜਿਨ੍ਹਾਂ ਨੇ ਜਥੇਦਾਰ ਦਾ ਜਨਾਬ 27 ਸਕਿੰਟਾਂ ਦੇ ਕੱਢ ਕੇ ਕਿੱਡਾ ਕੁ ਪੰਥ ਦਰਦੀ ਆ, ਕਿੱਡਾ ਕੁ ਉਹ ਹੋ ਗਿਆ ਵਲਟੋਹਾ। ਤੇ ਉਹ ਇਹਨਾਂ ਦੇ ਵਿੱਚ ਨਹੀਂ ਸੀ ਜਦੋਂ ਅਕਾਲ ਤਖਤ ਸਾਹਿਬ ਦੇ ਸਾਰੇ ਸੱਦੇ ਨੇ ਦਾਗੀ ਬਾਗੀ, ਵਲਟੋਹਾ ਇਹਨਾਂ ਦੀ ਸਰਕਾਰ ਦੇ ਵਿੱਚ ਨਹੀਂ ਸੀ, ਉਹ ਕਿਉਂ ਨਹੀਂ ਆਇਆ?
ਜਿੱਥੇ ਪੰਜਾਬ ਦੇ ਪੰਥਕ ਮੁੱਦਿਆਂ ਦੇ ਉੱਤੇ ਕਾਫੀ ਸਮੇਂ ਤੋਂ ਜਦੋਜਹਿਦ ਚੱਲ ਰਹੀ ਹੈ, ਸਹੀ ਦਿਸ਼ਾ ਵੱਲ ਤੋਰਨ ਦੀ ਕੋਸ਼ਿਸ਼ ਲੀਡਰਸ਼ਿਪ ਨੂੰ ਕੀਤੀ ਗਈ, ਉਸ ਤੋਂ ਬਾਅਦ ਕਾਫੀ ਜ਼ਿਆਦਾ ਵਿਵਾਦ ਭਖੇ ਤੇ ਹੁਣ ਇੱਕ ਵੱਡਾ ਫੈਸਲਾ, ਜਿਹੜੀ ਸਰਮੌਰ ਸੰਸਥਾ ਹੈ SGPC, Shiromani Gurdwara Prabandhak committee, ਉਸ ਦੇ ਜਿਹੜੇ ਲਏ ਜਾ ਰਹੇ ਫੈਸਲੇ ਆ, ਕਿ ਉਹ ਸਹੀ ਦਿਸ਼ਾ 'ਚ ਲਏ ਜਾ ਰਹੇ ਆ? ਖਾਸ ਕਰਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ ਜੋ ਫੈਸਲਾ ਲਿਆ ਗਿਆ, 2 ਹਫ਼ਤਿਆਂ ਲਈ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਦੇ ਅਹੁਦੇ ਤੋਂ ਔਰ ਨਾਲ ਹੀ ਇੱਕ ਕਮੇਟੀ ਗਠਿਤ ਕਰ ਦਿੱਤੀ ਗਈ ਹੈ ਜਿਹੜੀ ਜਾਂਚ ਪੜਤਾਲ ਵਿਸ਼ਿਆਂ ਦੇ ਉੱਤੇ ਕਰੇਗੀ, ਜਿਸ ਤਰ੍ਹਾਂ ਦੇ ਦੋਸ਼ ਉਹਨਾਂ ਤੇ ਲੱਗੇ ਨੇ। ਇਸ ਫੈਸਲੇ ਨੂੰ ਲੈ ਕੇ ਕੀ ਸੋਚਦੇ ਨੇ, ਲੋਕਾਂ ਦੀ ਵੀ ਪ੍ਰਤੀਕਿਰਿਆਵਾਂ ਆ ਰਹੀਆਂ ਨੇ, ਖਾਸ ਕਰਕੇ ਜਿਹੜੇ ਪੰਥਕ ਮੁੱਦਿਆਂ ਨੂੰ ਲੈ ਕੇ ਆਪਣੇ ਵਿਚਾਰ ਰੱਖਦੇ ਰਹਿੰਦੇ ਨੇ ਹਮੇਸ਼ਾ, ਸਾਡੇ ਨਾਲ ਨੇ ਰਾਜਾ ਰਾਜ ਸਿੰਘ ਜੀ, ਬਾਬਾ ਨਿਹੰਗ ਸਿੰਘ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਤੇ ਤੁਸੀਂ ਜਿਹੜੇ ਕਈ ਮੁੱਦਿਆਂ ਦੇ ਉੱਤੇ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਹੋ, ਪਰ ਜਿਹੜਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਫੈਸਲਾ ਲਿਆ ਗਿਆ SGPC ਵੱਲੋਂ, ਇਸ ਲਏ ਗਏ ਫੈਸਲੇ ਨੂੰ ਪਹਿਲੀ ਨਜ਼ਰ ਕਿਵੇਂ ਵੇਖਦੇ ਹੋ? SGPC ਨੇ ਇਸ ਫੈਸਲੇ ਨੂੰ ਲੈ ਕੇ ਸਹੀ ਦਿਸ਼ਾ 'ਚ ਕਦਮ ਪੁੱਟਿਆ ਜਾਂ ਫਿਰ ਆਪਣੇ ਅੱਗੇ ਹੋਰ ਟੋਏ ਪੁੱਟਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਸੀਂ ਪਹਿਲਾਂ ਤੋਂ ਇਹ ਕਹਿੰਦੇ ਆ ਵੀ ਜਿਹੜੀ ਜਥੇਦਾਰੀ ਦਾ ਆਪਣੇ ਚੋਣ ਆ, ਉਹ ਸਿਲੈਕਸ਼ਨ ਨਾਲ ਹੋਣੀ ਚਾਹੀਦੀ ਹੈ, ਇਲੈਕਸ਼ਨ ਨਾਲ ਨਹੀਂ। ਜੇ ਇਲੈਕਸ਼ਨ ਨਾਲ ਆ ਸ਼੍ਰੋਮਣੀ ਕਮੇਟੀ ਦੇ ਹੱਥ ਦੇ ਵਿੱਚ ਆ, ਤਾਂ ਹੀ ਜਥੇਦਾਰਾਂ ਨੂੰ ਅੱਜ ਆ ਜਦੋਂ ਜੀ ਕਰਦਾ ਹਾਥੀ ਤੇ ਚੜ੍ਹਾ ਦਿੰਦੇ ਆ, ਜਦੋਂ ਜੀ ਕਰਦਾ ਲਾਹ ਦਿੰਦੇ ਆ, ਮਨ ਮਰਜ਼ੀਆਂ ਕਰਦੇ ਆ। ਜਿਹੜਾ ਤਾਂ ਇਹਨਾਂ ਦਾ ਸਾਥ ਦਿੰਦਾ, ਇਹਨਾਂ ਦੇ ਪਰਦੇ ਪਾਉਂਦਾ, ਉਹ ਜਥੇਦਾਰ ਠੀਕ ਆ। ਜਿਹੜਾ ਸੱਚ ਦੀ ਆਵਾਜ਼ ਬੁਲੰਦ ਕਰਨ ਲੱਗ ਜੇ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੇ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਉਹਦਾ ਰੋਲ ਰਿਹਾ, ਬਹੁਤ ਸੋਹਣਾ, ਸ਼ਲਾਘਾਯੋਗ ਆ। ਤੇ ਇਹਨਾਂ ਨੂੰ ਉਹ ਦੁੱਖ ਝੱਲਿਆ ਨਹੀਂ ਜਾਂਦਾ ਵੀ ਇਹਨੇ ਸਾਡੇ ਨਾਲ ਕਰ ਕੀ ਦਿੱਤਾ, ਤੇ ਹੁਣ ਉਹਦੀ ਕਿਰਦਾਰ ਕੁਸ਼ੀ ਕਰਦੇ ਆ। ਆ ਵਲਟੋਹੇ ਨੂੰ ਬਹਿਣਾ ਚ ਵਲਟੋਹਾ ਕਿੱਡਾ ਕੁ ਦੁੱਧ ਧੋਤਾ ਹੋ ਗਿਆ। ਜਿਹੜੀ ਉਹਨੇ ਵੀਡੀਓ ਰਿਲੀਜ਼ ਕਰਦਾ 27 ਮਿੰਟ ਦੀਆਂ, ਕੀ ਉਹਦੇ ਵਿੱਚ ਕਿਹਾ ਉਹਨੇ, ਕੀ ਕਹਿਤਾ, ਕਿਹਾ ਜਾਂ ਕੀ ਕਰਤਾ, ਉਹ ਸ਼ਰਮ ਆਉਣੀ ਚਾਹੀਦਾ ਧਾਮੀ ਨੂੰ। ਧਾਮੀ ਤਾਂ ਆਪ ਜਿਹੜਾ ਹੈਗਾ ਇਹ ਵਧੀਆ ਬੰਦਾ ਹੈ ਹੀ ਨਹੀਂ, ਸਾਰੇ ਇਹ ਘਟੀਆ ਕਿਸਮ ਦੇ ਬੰਦੇ ਨੇ, ਸਾਰੀ ਬਾਦਲ ਲਾਣਾ A to Z। ਇਹਨਾਂ ਨੂੰ ਮੈਂ ਕਹਿੰਦਾ ਸਾਰਿਆਂ ਨੂੰ, ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਹੈ ਬਚਾਓ, ਅਕਾਲ ਤਖਤ ਸਾਹਿਬ ਬਚਾਉਣਾ। ਚਾਹੇ ਜੇ ਅਕਾਲ ਤਖਤ ਸਾਹਿਬ ਸਾਡਾ ਆਜ਼ਾਦ ਹੋ ਗਿਆ, ਅਸੀਂ ਖਾਲਿਸਤਾਨ ਮੰਗਦੇ ਹਾਂ ਸਾਰਿਆਂ ਤੇ। ਇਹਨਾਂ ਨੂੰ ਮੈਂ ਕਹਿਣਾ, ਜਿਹੜੇ ਖਾਲਿਸਤਾਨ ਮੰਗਦੇ ਫਿਰਦੇ ਨੇ, ਉਹ ਖਾਲਿਸਤਾਨ ਤਾਂ ਬਾਅਦ ਚ ਲੈ ਲਿਓ, ਪਹਿਲਾਂ ਤੁਸੀਂ ਸ਼੍ਰੋਮਣੀ ਕਮੇਟੀ ਤਾਂ ਆਜ਼ਾਦ ਕਰਾ ਲਓ, ਉੱਥੇ ਤਾਂ ਜਥੇਦਾਰ ਆਪਦਾ ਲਾ ਦਿਓ, ਸਾਡੇ ਕੋਈ ਪੰਥ ਦੀ ਕੋਈ ਚੰਗੀ ਗੱਲ ਹੋ ਜਾਵੇ। ਜਦੋਂ ਜਥੇਦਾਰ ਭਾਈ ਜਗਤਾਰ ਸਿੰਘ ਵਰਗਾ ਆ ਗਿਆ ਉੱਥੇ, ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਬਹਿ ਗਿਆ ਨਾ, ਖਾਲਸਾ ਰਾਜ ਉਸੇ ਟਾਈਮ ਹੋ ਜਾਣਾ। ਤੇ ਅੱਜ ਅਸੀਂ ਆਪਦਾ ਜਿਹੜਾ ਹਰਮੰਦਰ ਆ ਅਕਾਲ ਤਖਤ, ਉਹ ਤਾਂ ਆਜ਼ਾਦ ਨਹੀਂ ਕਰਾ ਸਕਦੇ ਇਹਨਾਂ ਦੇ ਚੁਗਲ ਚੋਂ। ਇਹ RSS ਦੇ, BJP ਦੇ ਪਿਆਦੇ ਨੇ। ਇਹਨਾਂ ਨੇ ਜਿਹੜੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਈ ਆ ਬਾਦਲਕਿਆਂ ਨੇ, ਤੇ ਪਹਿਲਾਂ ਜਥੇਦਾਰਾਂ ਦੇ ਉੱਤੇ ਦਬਾਅ ਪਾ ਕੇ ਘਰ ਜਾ ਕੇ ਉੱਥੇ ਸੌਦੇ ਸਾਧ ਨੂੰ ਚਿੱਠੀਆਂ ਲਿਖ ਕੇ ਆਪ ਦਸਤਖਤ ਕਰਾ ਕੇ ਉਹਨਾਂ ਨੂੰ ਮਾਫੀਨਾਮੇ ਦਵਾਏ। 52 ਲੱਖ ਰੁਪਈਆ ਜਿਹੜਾ ਗੋਲਕਾਂ ਦਾ ਖਰਚਾ, 90 ਲੱਖ ਰੁਪਈਆ, ਤੇ ਸਾਰਾ ਕੁਝ ਮੰਨੇ ਨੇ ਹੁਣ ਸਾਰੇ ਸਾਹਮਣੇ ਇਹਨਾਂ ਦੇ। ਤੇ ਇਹ ਬਾਦਲ ਕਾ ਲਾਣਾ ਜਿਹੜਾ ਗੁਰੂ ਵੱਲੋਂ ਭ੍ਰਿਸ਼ਟਿਆ ਗਿਆ, ਸਾਰੀ ਸਾਰੀ ਜੁੰਡਲੀ ਆ ਜਿੰਨੀ ਆ ਇਹ, ਚਾਹੇ ਬਾਗੀ ਨੇ, ਚਾਹੇ ਦਾਗੀ ਨੇ, ਚਾਹੇ ਬਾਦਲ ਕੇ, ਸਾਰੀ ਇਹ ਭ੍ਰਿਸ਼ਟ ਨੇ। ਇਹ ਗੁਰੂ ਸਾਹਿਬ ਵੱਲ ਨੂੰ ਫਟਕਾਰੇ ਗਏ, ਕੌਮ ਨੇ ਇਹਨਾਂ ਨੂੰ ਫਟਕਾਰਤਾ, ਪੰਥ ਨੇ ਇਹਨਾਂ ਨੂੰ ਫਟਕਾਰਤਾ। ਤੇ ਹੁਣ ਇਹ ਜਿਹੜੀ ਚਾਲ ਚੱਲਦੇ ਨੇ, ਇਹ ਆਪਦੇ ਭਾਲੇ ਦਾ ਚੰਗੀ ਚੱਲਦੇ ਨੇ ਵੀ ਅਸੀਂ ਚੰਗੀ ਕਰ ਲਾਂਗੇ, ਪਰ ਉਹ ਇਹਨਾਂ ਦੇ ਉਲਟ ਪੈਂਦੀ ਆ।
ਜਥੇਦਾਰ ਸਾਹਿਬਾਨ ਜਿਹੜੇ ਵੀ ਨੇ, ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਉੱਤੇ ਕਈ ਕਦੋਂ ਤੋਂ ਸਵਾਲ ਚੁੱਕੇ ਜਾ ਰਹੇ ਨੇ ਕਿਸੇ ਨਾ ਕਿਸੇ ਤਰ੍ਹਾਂ ਦੇ, ਕਈ ਕਿਸੇ ਬੰਦਿਆਂ ਨੂੰ ਅੱਗੇ ਲਿਆਇਆ ਜਾ ਰਿਹਾ, ਉਹਨਾਂ ਦੇ ਕਿਰਦਾਰ ਦੇ ਉੱਤੇ ਸਵਾਲ, ਫਿਰ ਉਹਨਾਂ ਦੇ ਜਿਹੜੀ ਬੋਲਬਾਣੀ ਉੱਤੇ ਸਵਾਲ। SGPC ਨੇ ਸਾਰੇ ਜਿੰਨੇ ਐਪੀਸੋਡ ਪਿੱਛੇ ਹੋਏ ਇੱਕ ਵਾਰੀ ਵੀ ਡਿਫੈਂਡ ਨਹੀਂ ਕੀਤਾ ਜਥੇਦਾਰਾਂ ਨੂੰ ਕਿ ਜਿਹੜਾ ਵੀ ਬੰਦਾ ਸਵਾਲ ਚੁੱਕਦਾ ਪਹਿਲਾਂ ਜਾਂ ਤਾਂ ਸਾਡੇ ਕੋਲ ਲਿਖਤੀ ਰੂਪ 'ਚ ਕੁਝ ਲੈ ਕੇ ਆਓ ਜੇ ਤੁਹਾਡੇ ਕੁਝ ਖਿਲਾਫ ਹੈ। ਉਹਨਾਂ ਨੇ ਕਦੇ ਵੀ ਜਥੇਦਾਰਾਂ ਨੂੰ ਬਚਾਉਣ ਲਈ ਜਾਂ ਡਿਫੈਂਡ ਕਰਨ ਦੀ ਕਦੇ ਕੋਈ ਕਦਮ ਨਹੀਂ ਚੁੱਕਿਆ।
ਦੇਖੋ, ਜਿਹੜੇ ਜਥੇਦਾਰ ਨੇ ਨਾ, ਉਹ ਤਾਂ ਆਜ਼ਾਦ ਨੇ, ਉਹ ਤਾਂ ਆਜ਼ਾਦ। ਅਸੀਂ ਉਹਨਾਂ ਨੂੰ ਜਿਹੜੇ ਇਹ ਸ਼੍ਰੋਮਣੀ ਕਮੇਟੀ ਦੇ ਅਧੀਨ ਕਰਤਾ, ਹੁਣ ਆਪਣੀ ਮਰਜ਼ੀ ਨਾਲ। ਅੱਜ ਜਥੇਦਾਰ ਹਰਪ੍ਰੀਤ ਸਿੰਘ ਨੂੰ ਇਹਨਾਂ ਨੇ ਅਹੁਦਿਆਂ ਤੋਂ ਫਾਰਗ ਕਰਤਾ, ਕਿਹੜੇ ਮੂੰਹ ਨਾਲ ਕਰਿਆ, ਕੀ ਉਹ ਤੇ ਐਲੀਗੇਸ਼ਨ ਲਾਤੇ, ਕਿਰਦਾਰ ਕੁਸ਼ੀ ਕਰ ਰਹੇ ਨੇ ਉਹਦੀ। ਤੇ ਅਸੀਂ ਉਹਨਾਂ ਦੇ ਨਾਲ ਆ, ਤੇ ਪਰਸੋਂ ਵੀ ਅਸੀਂ ਮਿਲੇ ਸੀ ਉਹਨਾਂ ਨੂੰ, ਅਸੀਂ ਕਿਹਾ ਤਕੜੇ ਰਹੋ, ਤੁਹਾਡੇ ਨਾਲ ਆ। ਤੇ ਦੇਖੋ, ਜਿਹੜੇ ਇਹਨਾਂ ਦੀ ਗੱਲ ਕਰਦਾ, ਇਹਨਾਂ ਨੂੰ ਸਲਾਹੁੰਦਾ, ਇਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੰਦਾ, ਉਹ ਤਾਂ ਜਥੇਦਾਰ ਬਹੁਤ ਚੜ੍ਹਦੀ ਕਲਾ ਦਾ। ਅਕਾਲ ਤਖਤ ਦਾ ਜਿਹੜਾ ਜਥੇਦਾਰ ਐਕਟਿੰਗ ਜਥੇਦਾਰ ਆ, ਉਹ ਕਾਰਜਕਾਰੀ ਜਥੇਦਾਰ ਲਾਇਆ। ਜਦੋਂ ਉਹ ਇਹਨਾਂ ਦੇ ਸਵਾਲ ਖੜੇ ਕਰਨ ਲੱਗ ਗਿਆ, ਉਹਨੂੰ ਹਟਾ ਕੇ damdama ਸਾਹਿਬ ਦਾ ਕੱਲਾ ਲਾਤਾ। ਅੱਜ ਜੋ ਬੋਲਬਾਲਾ ਨੇ ਉਹ ਹੋਇਆ, ਅੱਜ ਉਹਨੂੰ ਉਹਦੇ ਉੱਤੋਂ ਵੀ ਫਰਕ ਕਰਤਾ। ਇਹਦਾ ਮਤਲਬ ਵੀ ਇਹ ਜਥੇਦਾਰ ਇਹਨਾਂ ਦੀ ਮੁੱਠੀ ਦੇ ਵਿੱਚ ਨੇ, ਲਿਫਾਫਿਆਂ ਹੁਣ ਸਾਰਾ ਜੱਗ ਸਾਹਮਣੇ ਤਾਂ ਸਾਰਾ। ਅਸੀਂ ਤਾਂ ਪਹਿਲਾਂ ਤੋਂ ਕਹਿੰਦੇ ਆ ਵੀ ਜਦੋਂ ਜੀ ਕਰਦਾ ਜਿਹਨੂੰ ਇਹ ਜਥੇਦਾਰ ਬਣਾ ਦਿੰਦੇ ਨੇ, ਲਿਫਾਫੇ ਦੇ ਵਿੱਚੋਂ ਨਿਕਲਦਾ, ਬਾਦਲ ਦੇ ਹੁਕਮ ਨਾਲ ਨਿਕਲਦਾ, ਬਾਦਲਾਂ ਦੇ ਕਹੇ ਤੇ ਲੱਗਦਾ। ਤੇ ਉਹਨਾਂ ਜਥੇਦਾਰਾਂ ਦੀ ਕੀ ਤਾਕਤ ਆ ਵੀ ਇਹਨਾਂ ਦੇ ਉਲਟ ਹੋ ਜਾਣ? ਇਹ ਸਾਰੀ ਜਿਹੜੀ ਹੈਗੀ ਆ, ਇਹ ਚੱਕਰਵਿਊ ਰਚਿਆ ਗਿਆ ਸੀ।
ਤੇ ਉਹ ਇਹਨਾਂ ਦੇ ਉਲਟ ਪੈ ਗਿਆ, ਸਾਰਾ ਕੁਝ ਸਾਹਮਣੇ ਆ ਗਿਆ।
ਇੱਕ ਗੱਲ ਹੈ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰੈਸ ਕਾਨਫਰੰਸ 'ਚ ਇਹ ਵੀ ਗੱਲ ਦਾ ਜ਼ਿਕਰ ਕੀਤਾ ਕਿ ਜਿਹੜੇ ਅਸੀਂ 2 ਦਸੰਬਰ ਨੂੰ ਫੈਸਲੇ ਲਏ ਸੀ, ਜੇਕਰ ਉਸ ਬਾਬਤ ਕੋਈ ਮੀਟਿੰਗ ਸੱਦੀ ਜਾਂਦੀ ਹੈ ਮੈਂ ਨਹੀਂ ਸ਼ਾਮਲ ਹੋਣਾ, ਡਾਇਵਰਟ ਕੀਤੇ ਜਾ ਸਕਦੇ ਨੇ ਫੈਸਲੇ। ਉਹਨਾਂ ਨੇ ਇਹ ਵੀ ਗੱਲਾਂ ਕਹੀਆਂ ਨੇ। ਕੀ ਇਹ ਗੱਲ ਅੰਦਰ ਖਾਤੇ ਚੱਲ ਰਹੀ ਹੈ ਕਿ ਫੈਸਲੇ ਬਦਲਣ ਦੀ ਤਿਆਰੀ ਹੈ ਕੋਈ?
ਦੇਖੋ, ਉਹ ਤਾਂ ਸਾਨੂੰ ਪਹਿਲਾਂ ਹੀ ਦੀਂਹਦਾ ਸੀਗਾ ਵੀ ਭਾਈ ਹਰਪ੍ਰੀਤ ਸਿੰਘ ਨੂੰ ਇਹ ਲਾਉਣਗੇ, ਫਾਰਗ ਕਰਨਗੇ, ਕਿਉਂਕਿ ਉਹਨੇ ਸੱਚ ਬੋਲਦਾ, ਜਿਹਨੂੰ ਜਿਹੜਾ ਸੱਚ ਬੋਲਦੇ ਉਹਨੂੰ ਇਹ ਛੱਡਦੇ ਕੋਈ ਨਹੀਂ। ਫਿਰ ਉਹਦੀ ਹੁਣ ਜਿਹੜੇ ਲੋਕ ਨੇ, ਜਿਹੜੇ ਹੋਰ ਪੰਥ ਆ, ਉਹ ਉਹਨਾਂ ਦਾ ਸਾਥ ਦਿੰਦੇ ਨੇ। ਉਹਨਾਂ ਨੂੰ ਪਤਾ ਵੀ ਜੇ 1 ਲੱਖ ਤੇ ਲਾਤਾ, ਫਿਰ ਇਹਨੂੰ ਹੁਣ 2 ਹਫ਼ਤਿਆਂ ਦਾ ਟਾਈਮ ਦਾ ਹੌਲੀ ਹੌਲੀ ਇਹਨੂੰ ਕਹਿੰਦੇ ਫਰਕ ਕਰ ਦੇਣਗੇ, ਉਹਦੇ ਵਿੱਚੋਂ ਨਿਕਲਣਾ।
ਜੀ
ਕਾਹਦੀ ਕਮੇਟੀ ਬਣਾਈ ਆ? ਪਹਿਲਾਂ ਮੈਂ ਧਾਮੀ ਨੂੰ ਪੁੱਛਣਾ ਚਾਹੁੰਦਾ, ਉਹ ਐਡਾ ਵੱਡਾ ਅਹੁਦੇਦਾਰ, ਕਾਹਦੀ ਕਮੇਟੀ ਬਣਾਈ? ਕੀ ਉਹਨੇ ਕੀ ਕਰਤਾ ਉਹਨੇ ਹਰਪ੍ਰੀਤ ਸਿੰਘ ਨੇ? ਪਹਿਲਾਂ ਮੈਨੂੰ ਦੱਸੋ ਤਾਂ ਸਹੀ ਕੀ ਕਰਿਆ?
ਹਾਲਾਂਕਿ ਉਹ ਖੁਦ ਵੀ ਸਵਾਲਾਂ ਦੇ ਘੇਰੇ ਵਿੱਚ ਹੈ। ਬੀਬੀ ਜਗੀਰ ਕੌਰ ਕਹਿੰਦੇ ਕਾਨੂੰਨੀ ਐਕਸ਼ਨ ਲੈਣਾ ਚਾਹੀਦਾ ਜਿਵੇਂ ਮੈਨੂੰ ਬੋਲੇ ਆ।
ਇਹ ਲੈਣਾ ਚਾਹੀਦਾ, ਜਿਹੜਾ ਇਹੋ ਜਿਹਾ ਪ੍ਰਧਾਨ ਹੋ ਕੇ ਬੀਬੀਆਂ ਪ੍ਰਤੀ ਸ਼ਬਦ ਬੋਲਦਾ ਤੇ ਬਖਸ਼ਣਾ ਕੋਈ ਨਹੀਂ ਚਾਹੀਦਾ। ਉਹ ਉਹਨੂੰ ਜਥੇਦਾਰ ਦੇ ਉੱਤੇ ਐਲੀਗੇਸ਼ਨ ਲਾ ਰਿਹਾ, ਉਹ ਜਥੇਦਾਰ ਦੇ ਉੱਤੇ ਐਲੀਗੇਸ਼ਨ ਲਾ ਰਿਹਾ ਜਿਹੜਾ ਆਪ ਦਾਗੀ ਆ। ਇਹ ਸਾਰਾ ਹੀ ਟੋਲਾ ਦਾਗੀ ਆ, ਕੋਈ ਵੀ ਇਹਨਾਂ ਚੋਂ ਘੱਟ ਨਹੀਂ ਹੈਗਾ। ਮੈਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਦੀਆਂ ਨੂੰ, ਦੇਸ਼ ਵਿਦੇਸ਼ ਦੀਆਂ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਵੀ ਜਿੱਥੇ ਵੀ ਪਹਿਲਾਂ ਤਾਂ ਇਹਨਾਂ ਨੂੰ ਵੜਨ ਨਾ ਦਿਓ ਬਾਦਲ ਕਿਆਂ ਨੂੰ, ਜਿਹੜੇ ਦੇ ਕਈ ਕੌਲੀ ਚੱਟ ਨੇ, ਹਾਏ ਅਸੀਂ ਸੁਖਬੀਰ ਬਾਦਲ ਤੋਂ ਬਿਨਾਂ ਰਹਿ ਨਹੀਂ ਸਕਦੇ। ਉਹ ਤੋਂ ਢੱਠੇ ਖੂਹ 'ਚ ਪਵੇ ਸੁਖਬੀਰ ਬਾਦਲ ਨਾਲ, ਤੁਹਾਨੂੰ ਪੁੱਛਦਾ ਕਿਹੜਾ ਗਾ? ਤੇ ਇਲੈਕਸ਼ਨਾਂ ਲਾਈਆਂ ਤੁਸੀਂ, ਗੁਰੂ ਸਾਹਿਬ ਦੀ ਬੇਅਦਬੀ ਕਰਾਈ ਆ, ਉਹ ਤੁਹਾਨੂੰ ਲੈ ਕੇ ਬਹਿ ਗਈ, ਤੁਹਾਡੀ ਜੜ੍ਹਾਂ 'ਚ ਬਹਿ ਗਈ, ਅਜੇ ਤਾਂ ਬੈਠੂਗੀ। ਜਿਹੜੇ ਨਾਲ ਅੱਜ ਉਹਦੇ ਦਾਅਵੇ ਕਰਦੇ ਫਿਰਦੇ ਨਾ ਸੁਖਬੀਰ ਬਾਦਲ ਦੇ, ਉਹ ਵੀ ਬਖਸ਼ੇ ਨਹੀਂ ਜਾਣਗੇ। ਉਹ ਵੀ ਕਟਹਿਰੇ 'ਚ ਖੜੇ ਨੇ, ਗੁਰੂ ਦੇ ਕਟਹਿਰੇ 'ਚ ਨੇ, ਉਹ ਗੁਰੂ ਦੇ ਦੋਸ਼ੀ ਨੇ, ਬਖਸ਼ੇ ਨਹੀਂ ਜਾਣਗੇ। ਤੇ ਇਹਨਾਂ ਦਾ ਹਾਲ ਦੇਖੋ ਤੁਸੀਂ ਕੀ ਹੋਣਾ। ਇਹ ਨਹੀਂ ਆਉਂਦੇ ਬਾਦਲ ਕਾ ਲਾਣਾ, ਜਿਹੜੇ ਕੌਲੀ ਚੱਟ 5 10 20 ਹੈਗੇ ਨੇ, ਇਹਨਾਂ ਦੇ ਮਗਰ ਤੁਰੇ ਫਿਰਦੇ ਨੇ। ਆਏ ਆ ਜੀ ਅਕਾਲੀ ਦਲ ਇਹਨਾਂ ਤੋਂ ਬਿਨਾਂ ਬਚਦਾ ਨਹੀਂ। ਤੇ ਕਿਉਂ ਨਹੀਂ ਬਚਦਾ ਅਕਾਲੀ ਦਲ? ਇਹ ਛੱਡਣ ਦਾ ਸਹੀ ਖਹਿੜਾ ਅਕਾਲੀ ਦਲ ਦਾ, ਛੱਡਣ ਦਾ ਸਹੀ। ਤੇ ਅਕਾਲ ਤਖਤ ਸਾਹਿਬ ਦਾ ਇਹਨਾਂ ਨੇ ਹੁਕਮ ਮੰਨਿਆ? ਉਹਨਾਂ ਨੇ ਕਿਹਾ ਜੀ 10 ਦਿਨਾਂ ਅਸਤੀਫੇ ਦਿਓ, ਕਿਉਂ ਨਹੀਂ ਛੱਡਦੇ? ਇਹਨਾਂ ਨੇ ਅਕਾਲੀ ਦਲ ਦਾ ਜਿਹੜਾ ਜਨਾਜ਼ਾ ਕੱਢ ਦਿੱਤਾ, ਇਹਨਾਂ ਨੇ ਅਕਾਲੀ ਦਲ ਨੂੰ ਜਿਹੜਾ ਹੈਗਾ ਖੂੰਜੇ ਲਾਤਾ। ਅਕਾਲੀ ਦਲ ਦਾ ਜਿਹੜੀ ਸ਼ਹੀਦਾਂ ਦੀ ਪਾਰਟੀ ਸੀ, ਫਿਰ ਅਕਾਲੀ ਦਲ ਇਹਨਾਂ ਕੋਲੇ ਕਾਹਦੇ ਤੱਕ? ਪੰਜਾਬੀ ਪਾਰਟੀ ਇਹਨਾਂ ਨੇ ਬਣਾ ਲਈ ਸੀ। ਇਹਨਾਂ ਦੇ ਬਿਆਨ ਵੀ ਨੇ ਤਾਂ ਪੰਜਾਬੀ ਪਾਰਟੀ, ਅਕਾਲੀ ਦਲ ਤਾਂ ਹੈ ਨਹੀਂ। ਫਿਰ ਇਹ ਕਿਉਂ ਹੁਣ ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਕਰੀ ਜਾਂਦੇ ਨੇ? ਛੱਡਣ ਉਹਨੂੰ, ਆਪਣੀ ਪੰਜਾਬੀ ਪਾਰਟੀ ਰੱਖਣ। ਇਸ ਕਰਕੇ ਜਿਹੜਾ ਖਾਲਸਾ ਪੰਥ ਆ ਸਾਰਾ ਕੁਝ ਦੇਖਦਾ ਫਿਰਦਾ। ਜਿਹੜੇ ਹਜੇ ਵੀ ਇਹਨਾਂ ਦੇ ਮਗਰ ਤੁਰੇ ਫਿਰਦੇ ਨੇ, ਤਨਖਾਹੀਆਂ ਦੇ, ਦਾਗੀਆਂ ਦੇ, ਤੇ ਜਿਨ੍ਹਾਂ ਨੂੰ ਇਹ ਜਿਹੜੇ ਮੁਜਰਮ ਨੇ, ਜਿਹੜੇ ਗੁਨਾਹਗਾਰ ਨੇ, ਜਿਹੜੇ ਅੱਜ ਵੀ ਉਹਨਾਂ ਦੇ ਚਾਹੇ ਉਹ ਕਿਸੇ ਅਹੁਦਿਆਂ ਤੇ ਨੇ, ਕਿਸੇ ਜਥੇਬੰਦੀਆਂ ਦੇ ਪ੍ਰਧਾਨ ਨੇ, ਜਥੇਦਾਰ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਕਿਹੜੇ ਮੂੰਹ ਨਾਲ ਤੁਸੀਂ ਫਿਰਦੇ ਹੋ ਹਜੇ ਵੀ ਤੁਸੀਂ ਇਹਨਾਂ ਦੇ ਭਾਲ? ਜਿਹੜੇ ਅਕਾਲ ਤਖਤ ਤੇ ਸਾਰਾ ਕੁਝ ਮੰਨ ਗਏ ਵੀ ਬੇਅਦਬੀਆਂ ਵੀ ਅਸੀਂ ਕਰਾਈਆਂ, ਬੇਅਦਬੀਆਂ ਇਨਸਾਫ ਮੰਗਦੇ ਸਿੱਖਾਂ ਦੇ ਗੋਲੀ ਵੀ ਚਲਾਈ ਅਸੀਂ, ਉਹਨਾਂ ਨੂੰ ਮਰਵਾਇਆ, ਤੇ ਉਹ ਅਹੁਦਿਆਂ ਤੇ ਉਹ ਬੰਦੇ ਬਿਠਾਏ ਜਿਨ੍ਹਾਂ ਨੇ ਸਾਡੀ ਨਸਲ ਕੁਸ਼ੀ ਕੀਤੀ, ਜਿਨ੍ਹਾਂ ਨੇ ਸਾਨੂੰ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਸੀ, ਉਹਨਾਂ ਨੂੰ ਅਹੁਦੇ ਦਿੱਤੇ, ਜਿਹੜਾ ਸਾਰਾ ਕੁਝ ਮੰਨੀ ਜਾਂਦੇ ਨੇ। ਫਿਰ ਅਸੀਂ ਜਿਹੜੇ ਹਜੇ ਵੀ ਉਹਨਾਂ ਦੀਆਂ ਗਵਾਹੀਆਂ ਭਰਦੇ ਨੇ, ਜਿਹੜੇ ਹਜੇ ਵੀ ਕਹਿੰਦੇ ਨੇ ਇਹ ਦੁੱਧ ਧੋਤੇ ਨੇ, ਤੇ ਉਹ ਫਿਰ ਕਿਵੇਂ ਬਖਸ਼ੇ ਜਾਣਗੇ ਗੁਰੂ ਦੇ ਦਰਬਾਰ ਦੇ ਵਿੱਚ? ਚੋਰ ਕੀ ਹਾਮਾ ਭਰੇ ਨਾ ਕੋਈ। ਜਿਹੜਾ ਚੋਰ ਕੀ ਚੰਗਾ ਕਿਉਂ? ਜਿਹੜਾ ਚੋਰ ਦੀ ਹਾਮੀ ਭਰਦਾ ਉਹ ਵੀ ਨਾਲ ਚੋਰ ਹੀ ਹੁੰਦਾ, ਚੋਰ ਦੀ ਕੋਈ ਹਾਮੀ ਨਹੀਂ ਭਰਦਾ ਹੁੰਦਾ। ਪਰ ਬਾਦਲ ਟੋਲਾ ਇਹਨੂੰ ਇਹਨਾਂ ਦੇ ਬਿਨਾਂ ਛੱਡਦਾ ਹੀ ਕੋਈ ਨਹੀਂ।
ਪਰ ਇੱਕ ਨਵੀਂ ਕਮੇਟੀ ਜਿਹੜੀ ਬਣਾਈ ਗਈ, ਇਹਦੇ ਵਿੱਚ SGPC ਦੇ ਪ੍ਰਧਾਨ ਨੂੰ ਹੀ ਕਨਵੀਨਰ ਦੇ ਤੌਰ ਤੇ, ਪ੍ਰਧਾਨ ਦੇ ਤੌਰ ਤੇ ਲਾਇਆ ਗਿਆ ਕਿ ਉਹ ਭਰਤੀ ਕਰਨਗੇ, ਨਿਰੋਲ ਭਰਤੀ ਹੋਏਗੀ, ਬੋਗਸ ਨਹੀਂ। ਉਹ ਨਵਾਂ ਢਾਂਚਾ ਉਸਾਰੇਗੀ ਸ਼੍ਰੋਮਣੀ ਅਕਾਲੀ ਦਲ ਦਾ। ਉਮੀਦ ਹੈ ਤੁਹਾਨੂੰ?
ਜਿਹੜਾ ਇਹਨਾਂ ਨੇ ਜਿਹੜਾ ਢਾਂਚਾ ਸਰਾਉਣਾ, ਇਹਨਾਂ ਨੇ ਸਾਰ ਲੈਣਾ, ਜਿਹੜਾ ਕੁਝ ਕਰਨਾ ਇਹ ਤੋਂ ਕੱਖ ਨਹੀਂ ਪੱਲੇ ਇਹਨਾਂ ਦੇ ਪੈਂਦਾ। ਜਿਹੜਾ ਕੁਝ ਜ਼ੋਰ ਲਾਉਣਾ ਲਾ ਲੈਣ, ਤੁਹਾਨੂੰ ਦੱਸਤਾ। ਤਾਮੀ ਸਾਡੇ ਜਿਹੜੇ ਸਾਰੇ ਇਕੱਠੇ ਹੋ ਕੇ ਲਾ ਲੈਣ ਜੋੜ ਜਿਨ੍ਹਾਂ ਨੇ ਲਾਉਣਾ, ਇਹਨਾਂ ਦੇ ਪੱਲੇ ਦੱਲੇ ਕੱਖ ਨਹੀਂ ਹੈਗਾ, ਇਹਨਾਂ ਨੇ ਨਹੀਂ ਆਉਣਾ। ਗੁਰੂ ਸਾਹਿਬ ਵੱਲੋਂ ਇਹ ਭ੍ਰਿਸ਼ਟ ਗਏ, ਗੁਰੂ ਸਾਹਿਬ ਦੇ ਗੁਨਾਹਗਾਰ ਨੇ, ਪੰਥ ਦੇ ਗੁਨਾਹਗਾਰ ਨੇ, ਇਹ ਬਖਸ਼ੇ ਨਹੀਂ ਜਾਣਗੇ।
ਫਿਰ ਨਿਰੋਲ ਸ਼੍ਰੋਮਣੀ ਅਕਾਲੀ ਦਲ ਕਿਵੇਂ ਪੈਦਾ ਹੋਏਗਾ, ਕਿਵੇਂ ਆਏਗਾ?
ਜਿੰਨਾ ਚਿਰ ਇਹ ਖਹਿੜਾ ਛੱਡਦੇ ਨਹੀਂ, ਓਨਾ ਚਿਰ ਕੋਈ ਅਕਾਲੀ ਦਲ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਠੀਕ ਆ ਨਾ? ਜਦੋਂ ਇਹ ਖਹਿੜਾ ਛੱਡਣਗੇ, ਇਹਨਾਂ ਤੋਂ ਖਹਿੜਾ ਛੁੱਟ ਗਿਆ ਸਾਰੇ ਟੋਲੇ ਤੋਂ, ਚਾਹੇ ਬਾਗੀ ਦਾਗੀ, ਇਹ ਟੋਲਾ ਜਿੰਨਾ ਚਿਰ ਇਹਨਾਂ ਤੋਂ ਖਹਿੜਾ ਨਹੀਂ ਛੁੱਟਦਾ, ਇਹ ਪਾਸੇ ਨਹੀਂ ਹੁੰਦੇ, ਓਨਾ ਚਿਰ ਅਕਾਲੀ ਦਲ ਸੁਰਜੀਤ ਨਹੀਂ ਹੁੰਦਾ। ਜਿੰਨਾ ਮਰਜ਼ੀ ਜਿਹਨੇ ਜ਼ੋਰ ਲਾਉਣਾ ਲਾ ਲੈਣਾ, ਨਹੀਂ ਹੁੰਦਾ। ਜਦੋਂ ਇਹ ਖਹਿੜਾ ਛੱਡਣਗੇ, ਸੰਨਿਆਸ ਲੈਣਗੇ ਬਿਲਕੁਲ, ਫਿਰ ਗੱਲ ਬਣ ਸਕਦੀ ਆ। ਨਹੀਂ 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 ਤਾਂ ਇਹ ਜਿਹੜੇ ਇਹ ਇੱਕ ਦੂਜੇ ਨਾਲ ਜਿਹੜਾ ਹੈਗਾ ਲੋਕਾਂ ਨੂੰ ਬੇਵਕੂਫ ਬਣਾ ਦੇ, ਕਦੇ ਉਹ ਅੱਡ ਹੋ ਜਾਂਦੇ ਨੇ, ਫਿਰ ਇਕੱਠੇ ਹੋ ਜਾਂਦੇ ਨੇ। ਇਹ ਤਾਂ ਸੁੱਕ ਕੇ ਚੱਟਣ ਵਾਲੇ ਬੰਦੇ ਨੇ। ਇਹ ਬੰਦੇ ਕਿਹੜੇ ਕਿਹਨੇ ਬਣਾਤੇ? ਇਹ ਤਾਂ ਪੰਥ ਵੱਲੋਂ ਭ੍ਰਿਸ਼ਟੇ ਹੋਏ ਨੇ, ਗੁਰੂ ਸਾਹਿਬ ਵੱਲੋਂ ਭ੍ਰਿਸ਼ਟੇ ਗਏ ਨੇ। ਇਹਨਾਂ ਦੀ ਗੱਲ ਤਾਂ ਮੈਂ ਕਹਿੰਦਾ ਕਰੇ ਹੀ ਨਾ ਕਰੋ ਇਹਨਾਂ ਦੀ ਤਾਂ।
ਇਹਨਾਂ ਸਮੇਂ ਦੇ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਦੋਂ ਪਹਿਲਾਂ ਵੀ ਅਸਤੀਫਾ ਦਿੱਤਾ ਤੇ ਗਿਆਨੀ ਰਘਵੀਰ ਸਿੰਘ ਜੀ ਜਿਹੜੇ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਸਟੈਂਡ ਲਿਆ ਸੀ, ਵੀਡੀਓ ਪਾਤਾ ਸੀ ਕਿ ਜੇ ਅਸਤੀਫਾ ਪ੍ਰਵਾਨ ਕਰੇਗੀ ਕਮੇਟੀ ਫਿਰ ਅਸੀਂ ਵੀ ਸਾਰੇ ਦਿਆਂਗੇ। ਉਦੋਂ ਫਿਰ ਉਹਨਾਂ ਨੂੰ ਵਾਪਸ ਕਰਨੇ ਪਏ, ਉਹ ਕਦਮ ਲੈਣੇ ਪਏ, ਪ੍ਰਵਾਨ ਨਹੀਂ ਕੀਤਾ ਗਿਆ। ਅੱਜ ਦੀ ਘੜੀ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬੋਲਣਾ ਜਾਂ ਸਟੈਂਡ ਲੈਣਾ, ਤੁਹਾਨੂੰ ਕੀ ਸਲਾਹ ਦੇਣੀ ਚਾਹੋਗੇ ਜਾਂ ਕਿਸ ਤਰ੍ਹਾਂ ਦਾ ਸਟੈਂਡ ਹੋਣਾ ਚਾਹੀਦਾ?
ਤੇ ਫਿਰ ਉਹ ਆਪਦੇ ਸਟੈਂਡ ਤੇ ਪੂਰੇ ਉਤਰਨ। ਜੇ ਅੱਜ ਵੀ ਉਹੀ ਜਥੇਦਾਰ ਆ ਉਹ, ਤੇ ਮਹੀਨੇ ਦੋ ਮਹੀਨਿਆਂ ਦੇ ਵਿੱਚ ਕੀ ਉਹਨੇ ਕਰਤਾ? ਉਹੀ ਹੈ ਹਰਪ੍ਰੀਤ ਸਿੰਘ, ਉਹੀ ਹੈ, ਤੇ ਫਿਰ ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ, ਕਿਉਂ ਨਹੀਂ ਉਹਨਾਂ ਨੇ ਕਿਹਾ? ਇਸ ਕਰਕੇ ਇਹਨਾਂ ਨੇ ਜਿਹੜਾ ਜਥੇਦਾਰਾਂ ਦਾ ਜਨਾਜ਼ਾ ਕੱਢਤਾ, ਅਕਾਲ ਤਖਤ ਸਾਹਿਬ ਦਾ ਜਿਹੜਾ ਇਹਨਾਂ ਨੇ ਦੁਰਵਰਤੋਂ ਕੀਤਾ, ਅਕਾਲ ਤਖਤ ਸਾਹਿਬ ਨੂੰ ਵਰਤਿਆ, ਜਥੇਦਾਰਾਂ ਨੂੰ ਹਜੇ ਵੀ ਵਰਤ ਰਹੇ ਨੇ, ਜਥੇਦਾਰਾਂ ਨੂੰ ਸਮਝ ਨਹੀਂ ਆਉਂਦੀ। ਤੇ ਅਕਾਲ ਤਖਤ ਦਾ ਜਥੇਦਾਰ ਤਾਂ ਇੱਕੋ ਹੀ ਜਿਹੜਾ ਸਰਬੱਤ ਖਾਲਸਾ ਨੇ ਬਣਾਇਆ ਜੀ, ਸਿਲੈਕਸ਼ਨ ਦੇ ਨਾਲ ਚੁਣਿਆ ਜਗਤਾਰ ਸਿੰਘ ਹਵਾਰਾ। ਬਾਕੀ ਤਾਂ ਇਹਨਾਂ ਦੇ ਲਿਫਾਫਿਆਂ ਦੇ ਨੇ, ਇਹ ਜਿਹਨੂੰ ਮਰਜ਼ੀ ਬਣਾਉਣ, ਸਾਰਾ ਪੰਥ ਨੂੰ ਪਤਾ, ਜਿਹਨੂੰ ਮਰਜ਼ੀ ਲਾਉਣ। ਜਿਹੜਾ ਇਹਨਾਂ ਦੇ ਜਿਹੜੇ ਇਹਨਾਂ ਦੀ ਗੱਲ ਕਰਦਾ, ਇਹਨਾਂ ਦੇ ਪੱਖ ਦੀ ਗੱਲ ਕਰਦਾ, ਉਹ ਜਥੇਦਾਰ ਆ। ਦੂਜਿਆਂ ਨੂੰ ਇਹ ਬੇਵਕੂਫ ਸਮਝਦੇ ਨੇ, ਦੂਜਿਆਂ ਨੂੰ ਇਹ ਘਰੇ ਤੋਰ ਦਿੰਦੇ ਨੇ ਵੀ ਇਹ ਤਾਂ ਹੁਣ ਲਾਇਕ ਹੈ ਨਹੀਂ ਜਥੇਦਾਰੀ ਨੇ, ਇਹ ਤਾਂ ਇੱਕ ਕੌੜੀ ਦਾ ਬੰਦਾ ਵੀ ਨਹੀਂ ਰਿਹਾ। ਵਿਰਸੇ ਵਲਟੋਹੇ ਵਰਗੇ ਜਿਹੜੇ ਜਿਨ੍ਹਾਂ ਨੇ ਜਥੇਦਾਰ ਦਾ ਜਨਾ 27 ਮਿੰਟਾਂ ਦੀ ਇਹ ਉਹ ਸਕਿੰਟਾਂ ਦੇ ਕੱਢ ਕੇ ਉਹ ਕਿੱਡਾ ਕੁ ਉਹ ਆ, ਕਿੱਡਾ ਕੁ ਪੰਥ ਦਰਦੀ ਆ, ਕਿੱਡਾ ਕੁ ਉਹ ਹੋ ਗਿਆ ਵਲਟੋਹਾ। ਤੇ ਉਹ ਇਹਨਾਂ ਦੇ ਵਿੱਚ ਨਹੀਂ ਸੀ ਜਦੋਂ ਅਕਾਲ ਤਖਤ ਸਾਹਿਬ ਦੇ ਸਾਰੇ ਸੱਦੇ ਨੇ ਦਾਗੀ ਬਾਗੀ, ਵਲਟੋਹਾ ਇਹਨਾਂ ਦੀ ਸਰਕਾਰ ਦੇ ਵਿੱਚ ਨਹੀਂ ਸੀ, ਉਹ ਕਿਉਂ ਨਹੀਂ ਆਇਆ?
ਉਹ ਕਿਉਂ ਨਹੀਂ ਆਇਆ? ਉਹਨੂੰ ਵੀ ਆਉਣਾ ਚਾਹੀਦਾ ਸੀ। ਉਹਨੇ ਮਾਫੀ ਨਹੀਂ ਮੰਗੀ ਆ ਕੇ, ਉਹ ਵੀ ਨਾਲ ਹੀ ਸੀਗਾ, ਸਰਕਾਰ ਦੇ ਵਿੱਚ ਮੰਤਰੀ ਨਹੀਂ ਰਿਹਾ, ਸੁੱਖ ਨਹੀਂ ਭੋਗੇ। ਉਹਨਾਂ ਦੀ ਸਰਕਾਰ ਵੇਲੇ ਉਦੋਂ ਗੋਲੀਆਂ ਚੱਲੀਆਂ, ਉਦੋਂ ਸਾਰਾ ਕੁਝ ਕਰਿਆ, ਸਾਰਾ ਤਾਂ ਮੰਨ ਗਏ, ਫਿਰ ਉਹਨੇ ਕਿਉਂ ਨਹੀਂ ਆ ਕੇ ਮਾਫੀ ਮੰਗੀ? ਇਹ ਹੰਕਾਰ ਆ ਇਹਨਾਂ ਧੌਣਾਂ ਦੇ ਵਿੱਚ, ਹੰਕਾਰ ਦੇ ਕੀਲੇ ਗੱਡੇ ਹੋਏ ਨੇ। ਗੁਰੂ ਨੇ ਕੱਢ ਦੇਣੇ ਆ, ਗੁਰੂ ਨੇ ਕੱਢਣੇ ਆ, ਪੰਥ ਨੇ ਕੱਢਣੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪੱਲੇ ਦਾ ਕੱਖ ਨਹੀਂ ਪੈਣਾ, ਨਾ ਇਹਨਾਂ ਨੂੰ ਕੋਈ ਵੋਟ ਪਾਵੇ, ਨਾ ਲੈਣਾ ਨਾ ਦੇਣਾ। ਜਿਹੜਾ ਕੁਝ ਕਰਨਾ ਕਰ ਲੈਣ ਦੇ। ਜਿੰਨੇ ਵੀ ਇਹ ਕੰਮ ਕਰਨਗੇ, ਗੁਰੂ ਇਹਨਾਂ ਦੇ ਉਲਟ ਜਵਾਬ ਦਿਓ, ਇਹਨਾਂ ਦੇ ਆਪ ਪੁੱਠੇ ਪੈਣਗੇ ਸਾਰੇ ਪਾਸੇ, ਸਿੱਧਾ ਕੋਈ ਵੀ ਨਹੀਂ ਪੈਂਦਾ। ਅਕਾਲ ਤਖਤ ਸਾਹਿਬ ਦੀ ਵਰਤੋਂ ਕਰ ਰਹੇ ਨੇ, ਗੁਰੂ ਨੂੰ ਇਹ ਹਜੇ ਵੀ ਵਰਤਦੇ ਨੇ, ਹਜੇ ਵੀ ਇਹਨਾਂ ਦੇ ਧੌਣਾਂ ਦੇ ਵਿੱਚ ਕੀਲੇ ਨੇ, ਹਜੇ ਵੀ ਇਹ ਗੁਰੂ ਨੂੰ ਸਮਰਪਿਤ ਨਹੀਂ ਹੋਏ। ਇੱਕ ਡਰਾਮਾ ਹੀ ਖੇਡਿਆ ਇਹਨਾਂ ਨੇ, ਸਾਰਾ ਕੁਝ ਡਰਾਮਾ ਹੀ ਹੈ ਇਹਨਾਂ ਦਾ, ਕੁਝ ਨਹੀਂ ਹੈ ਇਹਨਾਂ ਦੇ ਪੱਲੇ ਦਲੇ। ਤੇ ਗੁਰੂ ਨੇ ਛੱਡਣਾ ਕੱਖ ਨਹੀਂ। ਜਿਨ੍ਹਾਂ ਨੇ ਇਹਨਾਂ ਨੇ ਆਪ ਹੀ ਅਰਦਾਸ ਕੀਤੀ ਵੀ ਜਿਨ੍ਹਾਂ ਨੇ ਬੇਅਦਬੀ ਕਰਾਈ ਆ, ਕੀਤੀ ਆ, ਜਿਨ੍ਹਾਂ ਦੀ ਸ਼ਮੂਲੀਅਤ ਆ, ਉਹਦਾ ਕੱਖ ਨਾ ਰਹੇ। ਹੁਣ ਇਹਨਾਂ ਦਾ ਰਿਹਾ ਕੱਖ ਨਹੀਂ, ਹੋਰ ਤਾਂ ਹਜੇ ਹੋਰ ਵੀ ਨਹੀਂ ਰਹਿਣਾ। ਸਾਨੂੰ ਗੁਰੂ ਸਾਹਿਬ ਤੇ ਭਰੋਸਾ, ਉਹਦੇ ਘਰ ਦੇ ਵਿੱਚ ਨਿਆਂ ਨਾ ਸਰਕਾਰਾਂ ਨੇ ਨਿਆਂ ਕਰਨਾ, ਨਾ ਹੋਰ ਕਿਸੇ ਨੇ ਦਾ ਨਿਆਂ ਕਰਨਾ। ਲੋਕਾਂ ਨੂੰ ਸਾਰਾ ਸੀਸਾ ਸਮਝ ਆ ਗਿਆ, ਸਭ ਕੁਝ ਦਿਸ ਗਿਆ। ਗੁਰੂ ਸਾਹਿਬ ਆਪ ਜਿਹੜਾ ਇਹਨਾਂ ਦੀਆਂ ਜੜ੍ਹਾਂ ਖੋਖਲੀਆਂ ਕਰਨਗੇ, ਇਹਨਾਂ ਨੂੰ ਜਿਹੜਾ ਹੈਗਾ ਬਿਲਕੁਲ ਖਤਮ ਕਰਨਗੇ। ਗੁਰੂ ਸਾਹਿਬ ਨੇ ਕਰਨਾ ਸੀ ਨਹੀਂ, ਗੁਰੂ ਸਾਹਿਬ ਸਮਰੱਥ ਨੇ। ਜਿਨ੍ਹਾਂ ਨੇ ਗੁਰੂ ਸਾਹਿਬ ਦੀ ਅਜੇ ਵੀ ਜਿਹੜੇ ਗੁਰੂ ਨੂੰ ਵਰਤ ਰਹੇ ਨੇ, ਅਜੇ ਵੀ ਅਕਾਲ ਤਖਤ ਸਾਹਿਬ ਨੂੰ ਵਰਤਦੇ ਨੇ, ਅਜੇ ਵੀ ਅਕਾਲ ਤਖਤਾਂ ਜਥੇਦਾਰਾਂ ਨੂੰ ਜਿਹੜੇ ਵਰਤ ਰਹੇ ਨੇ, ਇਹਨਾਂ ਦਾ ਕੱਖ ਨਹੀਂ ਰਹਿਣਾ।
ਬਹੁਤ ਸ਼ੁਕਰੀਆ। ਤਾਂ ਤੁਸੀਂ ਸੁਣਿਆ ਇਹਨਾਂ ਦੇ ਵਿਚਾਰ, ਤੁਸੀਂ ਕੀ ਸਮਝਦੇ ਹੋ, ਸੋਚਦੇ ਹੋ, ਤੁਹਾਡੀ ਕਿਹੜੇ ਫੈਸਲਿਆਂ ਦੇ ਉੱਤੇ ਜਿਹੜੇ ਲਏ ਜਾ ਰਹੇ ਨੇ ਸਹਿਮਤੀ ਹੈ ਤੇ ਕਿਹਨਾਂ ਨਾਲ ਅਸਹਿਮਤੀ ਹੈ? ਆਪਦੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਫਿਲਹਾਲ ਬਣੇ ਰਹੋ ABC Punjab ਦੇ ਨਾਲ।